ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਅੱਜ ਤੁਹਾਨੂੰ ਫਿਰ ਲੈ ਕੇ ਆਇਆ ਪਿੰਡ ਬਰਨਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਤੇ ਆਪਣੇ ਹਰਪਾਲ ਸਿੰਘ ਵੀਰ ਪਿੰਡ ਬਰਨਾਲੇ ਵਾਲੇ ਮੱਝ ਚੋਣ ਲੱਗੇ ਆ।
ਇੱਕ ਦੋ ਤਿੰਨ ਸਾਰੀ ਖਾ ਪੂਰੇ ਕਰਨਾ ਐਂ ਲੱਗ ਕੇ ਰੱਖ।
ਮੋਹਰਾ ਨਸਲ ਦੀ ਮੱਝ ਆ।
ਹਨੇਰਾ ਸੱਤ ਵਜੇ ਜਿਹਨੇ ਆਪਾਂ ਚੋਈ ਮੱਝ ਸੱਤ ਵਜੇ ਨੇ ਤੇ ਸਵਾ ਸੱਤ ਵਜੇ ਰੋਲਾਂਗੇ।
ਆ ਤੁਹਾਨੂੰ ਤੀਜਾ ਟਾਈਮ ਦਿਖਾਉਣਗੇ ਚੋ ਕੇ, ਦੋ ਟਾਈਮ ਅੱਗੇ ਦਿਖਾਈ ਆ।
ਹਾਂ, ਹਾਂ, ਸੁੱਖ ਰੱਖੇ ਬਸ
ਪਹਿਲੀ ਵੀਡੀਓ 'ਚ ਦੋ ਵੀਡੀਓ ਆਪਾਂ ਪਾ ਚੁੱਕੇ ਹਾਂ।
ਇਹ ਮੇਲੇ 'ਚ ਆਪਾਂ ਪੈਣੀ ਇਹ ਦਿਨ ਦੂਰ ਨਹੀਂ, ਮਾਲਕ ਕਿਰਪਾ ਕਰੂ। ਇੱਥੇ ਮੈਂ ਇੱਥੇ ਲੈਣਾ ਆਪਾਂ
ਨਾਲ ਨਾਲ ਵੀਡੀਓ ਚੱਲਦੀ ਜਾਊ ਤੇ ਅੱਗੇ ਤੁਹਾਨੂੰ ਦਿਖਾਵਾਂਗੇ।
ਤੀਹ ਲੀਟਰ ਮਿਹਨਤ ਕਰਦੇ ਦੋ ਥਾਣੇ ਵੀਰੇ ਦੇ ਮੱਝ ਦੇ, ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ। ਚੰਗੀਆਂ ਅਰਦਾਸਾਂ ਮਾਲਕ ਨੇ ਆਪਾਂ ਨੂੰ ਇਹ ਆਪਣੇ ਪਿੰਡ ਦਾ ਸਰਦਾਰ ਅਰਜਿੰਦਰ ਸਿੰਘ ਬਾਲਟੀ ਖਾ
ਹਾਂਜੀ, ਕਰਤੀ ਚੋਈ ਸ਼ੁਰੂ। ਤੀਜੇ ਸੂਏ ਮੱਝ ਹੈ, ਮਗਰ ਕੱਟੀ ਹੈ। ਸਾਰੇ ਤੁਹਾਨੂੰ ਮੱਝ ਦਿਖਾਉਣਗੇ ਚੋ ਕੇ।
ਗਾਂਹ ਹੋ ਥੋੜਾ ਤੂੰ ਵੀ ਜੀ ਹਮਾਰੀ ਮੱਝ
ਇਹਨਾਂ ਵਿੱਚ ਇਹਨਾਂ ਦਾ ਡਾਕਟਰ ਇਹਨਾਂ ਪਿੰਡ ਦਾ ਰਜਿੰਦਰ ਸਿੰਘ ਜੀ,
ਕਿਹੜੀ ਵਾਲੀ ਚੋਣੀ ਇਹਦੇ ਧੁੰਦ ਤੋਂ ਪੈਣ ਲੱਗ ਪਈ।
ਇਹਨਾਂ ਦਾ ਬਹੁਤ ਸਾਥ ਦਿੰਦੇ ਹਨ ਡਾਕਟਰ ਹਰਜਿੰਦਰ ਸਿੰਘ ਜੀ ਪਿੰਡ ਬਰਨਾਲੇ ਤੋਂ।
ਵੀਰ ਨੂੰ ਗੱਫਾ ਵੀ ਪਾਵਾਂਗੇ, ਜਿੱਥੋਂ ਆਊਗਾ ਉੱਥੋਂ ਦਾ ਕਿਰਾਇਆ ਵੀ ਦਾਂਗੇ ਵੀਰ। ਨੰਬਰ ਆ ਵੀਰ ਨੂੰ ਆਨੇ ਲਾ ਦੂ ਆਪਣਾ।
ਜੋ ਵੀ ਟੀਕਾ ਭਰਦੇ ਨੇ ਉਹ ਭਰਦੇ ਨੇ ਮੱਝ ਦਾ,
ਬਾਕੀ ਆਪਾਂ ਇਹ ਮੱਝ ਵੇਚਦੇ ਨਹੀਂ ਗੇ, ਇਹ ਨਾ ਕੋਈ ਆਪਣੋਂ
ਹੋਰ ਵੀ ਦੇਖਭਾਲ ਕਰਦੇ ਹਨ ਜੋ ਵੀ। ਸੁਲਤਾਨ ਦੀ ਸਾਰੇ ਤੁਹਾਨੂੰ ਮੱਝ ਚੋ ਕੇ ਦਿਖਾਉਣਗੇ। ਹਾਂਜੀ, ਤੁਸੀਂ ਦੇਖ ਰਹੇ ਜੋ ਚੱਲਦੀ ਵੀਡੀਓ ਜੋ ਸਾਰੇ ਤੁਹਾਨੂੰ ਮਿਣਤੀ ਕਰਕੇ ਦਿਖਾਉਣਗੇ, ਜਿੱਦਾਂ ਅੱਗੇ ਦਿਖਾਉਂਦੇ ਪਹਿਲੀ ਵੀਡੀਓ 'ਚ
ਚੰਗਾ ਦੇ
ਕਿੰਨਾ ਦੁੱਧ ਆ, ਕੋਈ ਧੋਖੇ ਧੜੇ ਵਾਲੀ ਗੱਲ ਨਹੀਂ।
ਲਓ ਜੀ, ਵਾਹਿਗੁਰੂ। ਲਿਆ ਵੀਰ,
ਹਾਂਜੀ, ਆ ਲਓ ਸਾਹਮਣੇ ਤੁਹਾਡੇ ਦੁੱਧ।
ਇਹ ਪੁੱਤ
ਹੁਣ ਕੰਡੇ ਦੁੱਧ ਦਿਖਾਉਣਗੇ ਤੋਲ ਕੇ। ਹਾਂਜੀ, ਦੇਖ ਲਓ
ਕਿੰਨਾ ਬੋਲ ਕੇ ਦੱਸ ਕਿੱਦਾਂ
ਦੁੱਧ ਦਿਖਾਉਂਦੇ ਹੋਏ ਬਾਬਾ ਹਰਪਾਲ ਸਿੰਘ ਜੀ,
ਬਾਰਾਂ ਹੋ ਗਿਆ।
ਪੂਰਾ ਬਾਰਾਂ
ਥੋੜ੍ਹਾ ਘੱਟ ਆ।
ਗੁਰਸਿੱਖ ਪਰਿਵਾਰ, ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨੇੜੇ ਪਟਿਆਲਾ।
ਆ ਲਓ ਵੀਰ ਜੀ, ਮੰਨ ਲਓ ਗਿਆਰਾਂ ਕਿਲੋ ਤੇ ਨੌ ਸੌ ਤੀਹ ਗ੍ਰਾਮ ਜੀ ਲਾਗੇ ਲਾਗੇ ਬੇਟਾ।
ਹਾਂਜੀ, ਦੇਖ ਲਓ ਸਾਹਮਣੇ ਤੁਸੀਂ।
ਤੇ ਤੁਸੀਂ ਗਿਣ ਲਓ ਵੀ ਵੇਖੋ ਬਾਲਟੀ ਵਿਖਾ ਦਿੰਦੇ ਵੀਰ ਆਪਾਂ, ਗੁਰੂ ਕਿਰਪਾ ਕਰੇ। ਇਹ ਗਿਆਰਾਂ ਕਿਲੋ ਤੇ ਢਾਈ ਸੌ ਗ੍ਰਾਮ ਦੁੱਧ ਦੇ ਵੀਰ, ਛੇ ਸੌ ਗ੍ਰਾਮ ਦੀ ਬਾਲਟੀ ਤੇ ਨੌ ਸੌ ਨਾ ਗਿਆਰਾਂ ਕਿਲੋ ਨੌ ਸੌ ਤੀਹ ਆ।
ਬਾਅਦ 'ਚ ਤੁਹਾਨੂੰ ਮੱਝ ਦਿਖਾਉਣਗੇ,
ਬਾਲਟੀ ਪਾ ਦਿੰਦੇ ਵੀਰ ਜੀ ਆਪਾਂ।
ਕੱਟੀ ਤੇ ਮੱਝ।
ਕਿਸੇ ਵੀਰ ਨੂੰ ਸ਼ੱਕ ਹੋਵੇ ਕਿਸੇ ਰਕਮ ਦਾ ਵੀ, ਕਿਰਾਇਆ ਫ੍ਰੀ, ਆਉਣ ਜਾਣ ਫ੍ਰੀ, ਆਪਣੇ ਕੋਲ ਆ ਸਕਦਾ। ਇਹਦੇ ਵਿੱਚ ਮੈਨੂੰ ਵਾਹਿਗੁਰੂ ਜੀ, ਆਹ ਲਓ ਬਾਲਟੀ ਤੋਲ ਕੇ ਵਿਖਾਉਣ ਲੱਗੇ ਤੁਹਾਨੂੰ ਵੀਰ ਜੀ। ਉਹੀ ਬਾਲਟੀ ਚਿੱਟੀ ਵੇਲ ਛੇ ਸੌ ਤੇ ਸੱਤ ਸੌ ਗ੍ਰਾਮ ਹੋਈ ਜੀ ਵੀਰ ਜੀ, ਸੱਤ ਸੌ ਪੰਜ। ਵਾਹਿਗੁਰੂ ਜੀ, ਸੱਤ ਸੌ ਪੰਜ ਹੋਈ ਜੀ। ਤੇ ਤੋਲ ਲਾ ਜਾਣਾ ਮਾਲ ਚਲਾਇਆ ਕਰਮਾਂ ਵਾਲੀ ਮੱਝ। ਤੇ ਰਾਤੀ ਇਹਨੇ ਦੁੱਧ ਆਪਾਂ ਇਹ ਸਾਫ਼ ਕੀਤੀ ਤੇ ਗਿਆਰਾਂ ਕਿਲੋ ਦੇ ਉੱਤੇ ਥੋੜ੍ਹਾ ਦਿੱਤਾ ਸੀ ਦੁੱਧ।
ਹਾਂਜੀ, ਆ ਮੱਝ ਦੇਖ ਲਓ, ਹਰਪਾਲ ਸਿੰਘ ਜੀ ਬਾਬਾ।
ਤੇ ਹੁਣ ਵੀ ਦਿਨੇ ਵੀ ਗਿਆਰਾਂ ਕਿਲੋ ਤੋਂ ਵੱਧ ਗਿਆ, ਹੁਣ ਵੀ ਗਿਆਰਾਂ ਕਿਲੋ ਦੋ ਸੌ ਦਿੱਤਾ। ਇਹਦੇ ਥੱਲੇ ਸਾਰਾ ਦੁੱਧ ਹੋ ਗਿਆ ਬਾਈ ਸਾਢੇ ਬਾਈ ਕਿਲੋ ਵੀਰ ਜੀ। ਮਹਾਰਾਜ ਨੇ ਕਿਰਪਾ ਕੀਤੀ, ਪਿਛਲੀ ਵਾਰੀ ਵੀ ਦੁੱਧ ਨੇ ਬਹੁਤ ਜ਼ਿਆਦਾ ਐਤਕੀ ਸਤਾਈਆਂ ਦਿਨਾਂ ਦੀ ਸੂਈ ਆਹ ਕੱਟੀ ਇਹਨੇ ਮਗਰ ਵੀਰ ਜੀ, ਆਹ ਵੀਰ ਨੂੰ ਕੱਟੀ ਸਤਾਈਆਂ ਦਿਨਾਂ ਦੀ ਕੱਟੀ ਹੋਈ ਵੀਰ ਜੀ।
ਹਾਂਜੀ, ਆ ਕੱਟੀ ਦੇਖ ਲਓ ਜੀ।
ਇਹਨੂੰ ਥੱਲੇ ਨਹੀਂ ਛੱਡਦੇ, ਇਹਨੂੰ ਖਲ ਤੋਂ ਦੁੱਧ ਪਾਉਂਦੇ।